ਹੈਲੋ, I hope ਸਾਰੇ ਤੁਸੀਂ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ Ipreetrajan ਨਿਊ ਵਲੌਗ ਦੇ ਵਿੱਚ। ਅੱਜ ਦਾ ਸਾਡਾ ਵਲੌਗ ਸ਼ੁਰੂ ਹੁੰਦਾ ਇੱਥੋਂ ਇੱਥੋਂ
ਅੱਗੇ ਅੱਗੇ ਨਿਊ ਵਲੌਗ ਦੇ ਵਿੱਚ।
ਇੱਥੋਂ।
ਸੋ ਜੀ, ਕੀ ਹਾਲ ਚਾਲ ਨੇ ਤੁਹਾਡੇ ਸਭ ਦੇ? ਸੋ ਰਜਨ
ਹੈਲੋ।
ਤੇ ਮੰਮੀ ਉਧਰ ਕੰਮ ਕਰੀ ਜਾਂਦੀ ਆ ਤੇ ਸਾਡਾ ਇੱਕ ਬੰਦਾ ਹਲੇ ਸੁੱਤਾ ਹੀ ਪਿਆ, ਲਵਲੀ, ਉਹ ਸੁੱਤਾ ਪਿਆ। ਸੋ ਵਲੌਗ ਬਹੁਤ ਜ਼ਿਆਦਾ ਘੈਂਟ ਆ ਤੇ ਵਲੌਗ ਨੂੰ ਮਿਸ ਨਾ ਕਰਿਓ, ਨਾ ਐਂਡ ਕਰਿਓ ਛੇਤੀ।
ਸਟੂਸ
ਲੋ ਜੀ, ਕਹਿੰਦੇ ਰਜਨ ਕਹਿੰਦੀ ਮੈਂ ਪਾਣੀ ਤੱਤਾ ਕਰਦੀ ਹਾਂ।
ਕਹਿੰਦੇ ਕਹਿੰਦੇ ਪਾਣੀ ਤੱਤਾ ਕਰ ਕਹਿੰਦੇ ਕੀ ਕਰਨਾ ਤਾਂ ਕਰਨਾ।
Hello, good morning. ਹਾਂ, ਇਹ ਸਾਰੀ ਦਿਹਾੜੀ ਰਜਾਈਆਂ ਚੋਂ ਨਿਕਲਦਾ ਇਹ। ਇੱਕ ਸਾਡਾ ਜੈਕੀ ਵੀ ਹੈ, ਉਹ ਪਿਆ। ਦੋਨੇ ਕੁੱਤੇ ਕੁੱਤੇ ਨਾਲ ਨਾਲ ਹੈ, ਹਨਾ ਜੈਕੀ? ਜੈਕੀ ਓਏ, ਅੱਖਾਂ ਵੇ ਕਿਵੇਂ ਚਮਕ ਰਹੀਆਂ ਗੰਦ ਦੀ। ਭਾਂਡੇ ਧੋਣੇ ਵਾਲੀ,
ਮੈਂ ਤਾਂ ਕੋਈ ਨਹੀਂ ਦਊਂ।
ਭਾਂਡੇ ਧੋਣੇ ਵਾਲੀ
ਲੈ ਜਾ ਵਾਪਸ
ਹੈ
ਫੇਰ ਦੀ ਲੈ ਜਾ ਵਾਪਸ ਤੂੰ ਆਪਣੀ ਬਰਾਤ ਮੁੰਡਿਆ।
ਹੈ।
ਸਕਦਾ ਛੱਡ ਨਹੀਂ ਸਕਦਾ।
ਤੂੰ ਸਭ ਜਾਣਦੀ ਏ, ਮੈਂ ਛੱਡ ਨਹੀਂ ਸਕਦਾ ਤੈਨੂੰ, ਤਾਂ ਹੀ ਤਾਂ ਘਰ ਦੇ ਵਿੱਚ ਹਾਏ ਰੋਬ ਜਮਾਵੇਂ ਤੂੰ।
ਰੋਬ ਰੋਬ ਚਲਾ ਤੂੰ।
ਚਲੋ ਜੀ, ਅੱਜ ਰਜਨ ਨਵੀਂ ਰੈਸਿਪੀ ਟਰਾਈ ਕਰੀ ਜਾਂਦੀ ਸੀਗੀ। ਸੋ
ਇਹ ਤਾਂ ਮੈਨੂੰ ਕੁਝ ਹੋਰ ਹੀ ਲੱਗੀ ਜਾਂਦਾ।
ਕੀ ਕੀ ਸੋਚਦੇ ਹੋ ਤੁਸੀਂ, ਕੀ ਬਣੂਗਾ ਇਹ?
ਖਾ ਕੇ ਫਿਰ ਸਵਾਦ ਨਾ ਲੱਗੇ ਤਾਂ ਪਾਈ ਜਾਊਗਾ।
ਪਰ ਮੈਂ ਬੋਲ ਨਹੀਂ ਸਕਦੀ ਨਾ।
ਸੋ ਬਹੁਤ ਤਕੜੀ ਚੀਜ਼ ਬਣਾ ਰਹੀ ਹੈ ਰਜਨ।
ਬਹੁਤ ਤਕੜੀ ਤੋਂ ਜਹਾਜ਼ ਬਣਾਤਾ ਮੈਂ।
ਲੈ
ਆ ਦੇਖੀ ਦੇਖੀ, ਕੀ
ਹੂੰ
ਹੈਲਦੀ ਚੀਜ਼ ਬਣਾਈ ਆ।
ਲੱਗਦਾ ਇਹ ਬਾਈ ਤੈਨੂੰ?
ਇੱਧਰ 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 ਉਹ
ਦੂਜੀ ਝਾੜਨੀ ਦੇ।
ਸ਼ੈਫ ਦਿਖਾਣ ਦੇ ਪੂਰਾ ਮੈਨੂੰ।
ਕੁਕਿੰਗ ਮੈਮ।
जैकी, आपको क्या लगता है रजन क्या बनाएंगी?
ਆ ਦੂਜੀ ਦੂਜੀ ਦੇ ਦੂਜੀ
रजन क्या बनाएंगी? आप जीभे चाट रहे हो।
ਕੀ ਘੜੀ ਆ ਵਾਲੀ?
ਖਾਣੀ ਹੈ। ਚਾਹ ਪਾਣੀ ਥੋੜੀ
ਫੇਰ ਕੀ ਦੇਣਾ?
ਚਾਹ ਨਹੀਂ।
चार नहीं।
ਇਹ ਨਹੀਂ, ਓਏ ਚੌੜੀ ਵਾਲੀ ਆ ਉਹ ਦੂਸਰੇ ਤੇ ਪਈ ਆ ਨਾ ਲੰਮੀ ਜੀ।
ਲੱਗੀ ਵੇਖੀ ਨਹੀਂ ਯਾਰ।
ਡੱਬਾ ਇਹ ਵੀ ਫੜਾ ਦੇ ਉਹ ਕੰਦ ਪਿਆ।
ये रजन अब खा के बताए बताएंगे ये क्या बना है।
ਤੂੰ ਬਣਾਉਣਾ ਖਾਣਾ ਪਹਿਲਾਂ ਤੂੰ।
हम्म
ਹੋਏ ਨਹੀਂ ਤੱਤਾ।
ਹੁਣ ਮੂੰਹ ਚ ਪਾ ਲਾ ਹੈ।
ਹਾਏ ਨਹੀਂ, ਮੇਰੇ ਤੋਂ ਹੀ ਬਾਹਰ ਡਿੱਗ ਗਿਆ। ਹੂੰ।
ਮੇਰੇ ਤੇ ਬਾਂਹ ਡਿੱਗ ਗਿਆ।
ਚੱਕ ਲਾ ਭਾਬੀ, ਕਿਹੜਾ ਕਿਸੇ ਨੇ ਦੇਖਿਆ? ਇੱਥੇ ਚਟਨੀ ਪਈ ਸੀ ਯਾਰ।
ਪਈਆਂ ਵੇਖ ਤਾਂ ਸਹੀ ਟੇਸਟ।
ਉਹ ਪਈ ਹੈ ਨਾ ਹਰ- ਅ, ਲਾਲ ਚਟਣੀ।
ਆਹ ਕਿਉਂ ਕੁਛ ਨਹੀਂ ਆ, ਸਾਡੇ ਤਾਂ ਫਰਿੱਜ ਵੀ ਬੜੀ ਹੁੰਦੀ।
ਹੂੰ। ਜੀ ਕਹਿੰਦੇ ਨਵਾਂ ਸਮਾਨ ਤਿਆਰ ਹੋ ਰਿਹਾ, ਸੋ ਖਾਣ ਦੀ ਤਿਆਰੀ 'ਚ।
ਪੱਤਾ ਤਾਂ ਛੱਡਤਾ ਜਾਂਦਾ।
ਰਜਨ ਨੇ ਖਾਦਾ, ਜਸ਼ਨ ਨੇ ਵੀ ਖਾਦਾ, ਪਰ
ਹੂੰ।
ਮੈਂ ਤਾਂ
ਕਹਿੰਦੇ ਕਹਿੰਦੇ ਘੈਂਟ ਨਹੀਂ ਲੱਗਾ।
ਘੈਂਟ ਆ। ਹੂੰ।
ਕੀ ਘੈਂਟ ਬਣਿਆ?
ਹਾਂ, ਮੂੰਹ ਇੰਨਾ ਘੈਂਟ ਲੱਗਿਆ।
ਲਾਲ ਵੀ ਡੱਗੀ। ਲਾਲ ਵੀ ਡੱਗੀ।
ਸਲੋਈ। हाँ जी शेफ जी, सो आपने क्या सोचा था?
ਮੈਂ ਸੋਚਿਆ ਸੀ ਪਤਾ ਨਹੀਂ ਕਿਹੋ ਜਿਹਾ ਟੇਸਟ ਆਊਗਾ, ਪਰ ਬਹੁਤ ਸਵਾਦ ਆ।
ਵਧੀਆ ਬਣ ਗਿਆ।
ਹੂੰ, ਮੇਰੀ ਰੈਸਪੀ ਕਾਮਯਾਬ ਹੋਈ।
ਹੂੰ। ਸੋ ਅੱਜ ਕੁਛ ਅੱਜ ਕੁਛ ਨया ਟਰਾਈ ਕੀਤਾ ਤੁਸੀਂ?
ਇਹ ਕਿ ਇਹ ਮੈਨੂੰ ਕਿਸੇ ਤੋਂ ਮੈਂ ਮੈਨੂੰ ਕਿਸੇ ਨੇ ਖਵਾਏ ਸੀ ਬਣਾ ਕੇ, ਉਹਦੀ ਰੀਸ ਕੀਤੀ।
उसकी ਰੀਸ ਕੀ ਹੈ ਤੁਮਨੇ?
ਯੈਸ, ਉਹਨੇ ਤਾਂ ਇਦੋਂ ਹੀ ਘੈਂਟ ਬਣਾਏ ਸੀ, ਉਹਦੇ ਕੋਲ ਮਸਾਲਾ ਮਸੂਲਾ ਸੀਗਾ।
ਹੂੰ, ਤੁਹਾਡੇ ਕੋਲ ਕੁਛ ਨਹੀਂ ਸੀ।
ਟਰਾਈ ਦਿਸ ਸੀਗਾ ਮੇਰੇ ਕੋਲ।
मेरी बात सुनो जैकी, क्या कहना चाहोगे आप?
ਕੁਛ ਨਹੀਂ,
जीभें मत निकालो।
ਜੈਕੀ ਕੁਛ ਨਹੀਂ ਕਹਿਣਾ ਚਾਹ- ਚਾਹੁੰਦਾ। ਜੈਕੀ ਸਿਰਫ ਐਂ ਕਹਿੰਦਾ, ਤੂੰ ਮੇਰੇ ਕੋਲ ਕੈਮਰਾ ਲੈ ਕੇ ਕਾਹਤੋਂ ਆਇਆ? ਮੈਂ ਤੇਰੇ ਮਾਰੂ ਲਾ।
ਆ ਜਿਹੜਾ ਥੱਲੇ ਡਿੱਗੇ ਮੈਂ ਖਾ ਲਿਆ।
ਹੂੰ। ਕਿਹੜਾ?
ਮੈਨੂੰ ਦੇ ਦੇ ਯਾਰ, ਡਿੱਗਣ ਨਾਲ ਕੀ ਹੁੰਦਾ, ਮੈਂ ਖਾ ਲੈਣੀ ਆ।
ਹੂੰ।
ਆ ਦੇਖੋ, ਥੱਲੇ ਡਿੱਗੀਆਂ ਚੀਜ਼ਾਂ ਵੀ ਨਹੀਂ ਛੱਡਦੇ।
ਓਏ, ਇੱਕ ਇੱਕ ਚੀਜ਼ ਬਚਾਉਣੀ ਚਾਹੀਦੀ ਆ, ਪਤਾ ਕਿੰਨਾ ਔਖਾ ਆਪਾਂ ਪੈਸਾ ਕਮਾਉਂਦੇ ਆ। ਮੇਰੇ ਤੋਂ ਪੈਸਾ ਹੀ ਲਾ ਲਾ,
ਤੇ ਉਹ ਪੈਸਾ ਤਾਂ ਨਹੀਂ ਸੀ।
ਪੈਸਾ ਹੀ ਸੀ।
ਪੈਸਿਆਂ ਦਾ ਹੀ ਆਇਆ ਸੀ ਨਾ ਵੀ ਭਾਬੀ, ਥੋੜੀ ਥੋੜੀ ਚੀਜ਼ ਬਚਾਉਣੀ ਚਾਹੀਦੀ ਆ।
ਮੂੰਗੀ ਵੀ ਪੈਸਿਆਂ ਦੀ ਸੀਗੀ।
ਹੂੰ, ਲੈ ਜੈਕੀ।
ਖਾਧਾ ਆ ਵੀ ਦਾਲ ਆਲੂ ਮਟਰ।
ਹਾਂ।
ਸੱਚੀ ਦਾ ਸਵਾਦ ਆ ਬਹੁਤ।
ਸਵਾਦ ਬਣਿਆ।
ਹਨਾ?
ਆ ਗਈ ਆ ਮੰਮੀ ਵੀ ਟਰਾਈ ਕਰਕੇ ਦੱਸੂਗੀ ਕਿਵੇਂ ਦਾ ਲੱਗਿਆ। ਲੈ, ਉਹ ਭੱਜ ਗਈ।
ਹੂੰ ਕਰ ਬਸ।
ਦੇਖ ਮੈਂ ਖਾ ਕੇ। ਇਹਦੀ ਕਾਲੀ ਕਿਉਂ ਦੀ ਨਹੀਂ ਹੁੰਦੀ ਮੇਰੇ ਵਾਲੇ ਕੈਮਰੇ 'ਚ ਆ ਕੇ?
ਸਹੀ ਗੱਲ।